ਕੋਈ ਹੈਗਾ ਘਰੇ? ਕੋਈ ਹੈਗਾ?
ਹਾਂਜੀ, ਲੰਘ ਆਓ ਅੰਦਰ। ਕੌਣ ਆਇਆ ਹੁਣ ਇਸ ਟਾਈਮ? ਨੀ ਜੀਤੀ, ਤੂੰ?
ਕਿਰਨਾ, ਕੀ ਹਾਲ ਆ?
ਮੈਂ ਠੀਕ ਆ, ਤੂੰ ਦੱਸ।
ਮੈਂ ਠੀਕ ਆ। ਹੋਰ?
ਐਵੇਂ ਕਿਵੇਂ ਅਚਾਨਕ ਕਿਵੇਂ ਆਣਾ ਹੋਇਆ ਤੇਰਾ?
ਲੈ, ਤੂੰ ਤਾਂ ਕਦੀ ਮਿਲਦੀ ਨਹੀਂ, ਨਾ ਤੂੰ ਕਦੀ ਫੋਨ ਚੱਕਦੀ ਆ, ਤੇ ਮੈਂ ਫਿਰ ਮਿਲਣ ਵਾਸਤੇ ਤੈਨੂੰ ਘਰ ਹੀ ਆ ਗਈ।
ਚੱਲ ਚੰਗਾ ਕੀਤਾ ਭੈਣ। ਚੱਲ ਆ ਜਾ, ਬੈਠਦੇ ਆਂ।
ਕੀ ਗੱਲ, ਤੂੰ ਮੇਰਾ ਫੋਨ ਕਿਉਂ ਨਹੀਂ ਚੱਕਦੀ? ਤੈਨੂੰ ਕਿੰਨੇ ਫੋਨ ਕੀਤੇ ਮੈਂ, ਤੈਨੂੰ ਮੇਰੀ ਯਾਦ ਨਹੀਂ ਆਉਂਦੀ?
ਨੀ ਭੈਣ, ਯਾਦ ਤਾਂ ਬਥੇਰੀ ਆਉਂਦੀ ਹੈ, ਪਰ ਕੀ ਕਰਾਂ, ਘਰਾਂ ਦੀ ਜ਼ਿੰਮੇਵਾਰੀਆਂ 'ਚ ਫਸ ਗਏ ਆ ਹੁਣ।
ਨਹੀਂ, ਉਹ ਗੱਲ ਤਾਂ ਠੀਕ ਹੈ, ਤੂੰ ਕਮ ਸੇ ਕਮ ਇੱਕ ਫੋਨ ਤਾਂ ਕਰ, ਕਦੀ ਯਾਦ ਹੀ ਕਰ ਲੈ। ਅਸੀਂ ਤੈਨੂੰ ਕਿੰਨਾ ਯਾਦ ਕਰਦੇ ਆ, ਤੂੰ ਸਾਰਾ ਕੁਝ ਭੁੱਲ ਗਿਆ। ਵਿਆਹ ਤੋਂ ਬਾਅਦ ਇੰਨੀਆਂ ਜ਼ਿੰਮੇਵਾਰੀਆਂ ਹੋ ਗਈਆਂ ਤੇਰੀਆਂ।
ਨੀ ਭੈਣ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਤੂੰ ਪਹਿਲੇ ਬੈਠ, ਮੈਂ ਤੇਰੇ ਲਈ ਪਾਣੀ ਲੈ ਕੇ ਆਨੀ ਆ ਕੁਛ, ਠੀਕ ਹੈ? ਆ ਲੈ ਭੈਣ, ਫੜ ਪਾਣੀ ਪੀ।
ਤੂੰ ਪਾਣੀ ਇੱਥੇ ਰੱਖ, ਪਹਿਲਾਂ ਬੈਠ।
ਅਰੇ ਮੈਂ ਬਹਿ ਜਾਂਦੀ, ਤੂੰ ਆ ਪਾਣੀ ਪੀ ਪਹਿਲਾਂ, ਫੜ। ਹੋਰ ਦੱਸ ਕਿਵੇਂ, ਬੇਬੇ ਬਾਪੂ ਠੀਕ ਨੇ?
ਬੇਬੇ ਬਾਪੂ ਸਾਰੇ ਠੀਕ ਹੈ, ਤੂੰ ਸੁਣਾ ਕਿਵੇਂ ਹੈ?
ਮੈਂ ਵੀ ਬਸ ਵਧੀਆ, ਤੇਰੇ ਸਾਹਮਣੇ ਹੀ ਆ।
ਹਾਂ, ਠੀਕ ਹੈ।
ਹਮ।
ਹੋਰ ਸੁਣਾ ਫੇਰ, ਮ- ਬੀਜੀ ਕਿੱਥੇ ਆ?
ਬੀਜੀ ਤਾਂ ਗਏ ਨੇ ਵੱਡੀ ਭੈਣ ਜੀ ਘਰੇ, ਪਾਠ ਸੀ ਅੱਜ, ਉੱਧਰ ਗਏ ਨੇ।
ਤੇ ਤੂੰ ਨਹੀਂ ਗਈ?
ਫਿਰ ਘਰ ਵੀ ਤਾਂ ਇਕੱਲਾ ਨਹੀਂ ਛੱਡ ਸਕਦੇ ਨਾ, ਕੋਈ ਨਾ ਕੋਈ ਤਾਂ ਘਰੇ ਚਾਹੀਦਾ ਹੀ ਹੁੰਦਾ।
ਤੇ ਹੋਰ ਸੁਣਾ, ਤੂੰ ਠੀਕ ਹੈ ਨਾ?
ਹਾਂ ਮੈਂ ਵਧੀਆ।
ਤੂੰ ਖੁਸ਼ ਹੈ?
ਹਾਂ, ਮੈਂ ਖੁਸ਼ ਹਾਂ ਜੀਤੀ।
ਹਾਂ, ਠੀਕ ਹੈ।
ਅੱਗੇ ਹੋਰ ਦੱਸ।
ਮੈਂ ਬਸ ਠੀਕ ਆ, ਵਧੀਆ, ਸਭ ਬਹੁਤ ਵਧੀਆ ਆ। ਮੈਨੂੰ ਤੇਰੀ ਬਹੁਤ ਯਾਦ ਆਉਂਦੀ ਸੀ, ਤੂੰ ਤਾਂ ਮੇਰਾ ਫੋਨ ਹੀ ਨਹੀਂ ਸੁਣਦੀ। ਹਾਰ ਕੇ ਮੈਨੂੰ ਖੁਦ ਹੀ ਘਰ ਆਣਾ ਪਿਆ ਕਿ ਮੈਂ ਜਾ ਕੇ ਆਪ ਹੀ ਮਿਲ ਆਵਾਂ। ਤੈਨੂੰ ਤੇ ਯਾਦ ਆਣੀ ਨਹੀਂ ਸਾਡੀ, ਤੂੰ ਤਾਂ ਵਿਆਹ ਕਰਾ ਕੇ ਜ਼ਿਆਦਾ ਹੀ ਭੁੱਲ ਗਈ ਆ।
ਉਹ ਨਹੀਂ ਭੈਣ, ਏਦਾਂ ਦੀ ਕੋਈ ਗੱਲ ਨਹੀਂ ਹੈਗੀ, ਬਸ ਘਰਾਂ ਘਰੀ ਚ ਫਸ ਜਾਂਦਾ ਬੰਦਾ। ਵੀ ਜਦ ਤੇਰਾ ਹੋਊ ਨਾ ਵਿਆਹ, ਤੈਨੂੰ ਲੱਗੂ ਫੇਰ ਪਤਾ।
ਲੈ ਦੱਸ, ਜਿਹੜੀ ਗੱਲ ਮੈਂ ਕਹਿਣ ਆਈ ਸੀ ਉਹ ਤੇ ਮੈਂ ਭੁੱਲ ਹੀ ਗਈ।
ਨਾ ਕੀ ਹੋਇਆ, ਸਭ ਠੀਕ ਤਾਂ ਹੈ?
ਹਾਂ ਹਾਂ, ਮੈਂ ਤੈਨੂੰ ਇੱਕ ਖੁਸ਼ਖਬਰੀ ਸੁਣਾਉਣ ਆਈ ਆ।
ਹੈਂ, ਚਲ ਜਲਦੀ ਦੱਸ ਦੇ।
ਉਹ ਨਾ, ਮੇਰਾ ਨਾ ਰਿਸ਼ਤਾ ਤੈਅ ਹੋ ਗਿਆ ਆ।
ਹੈਂ? ਨੀ ਦੱਸ, ਮਰ ਜਾਣੀ ਏ, ਜਦੋਂ ਦੀ ਆਈ ਹੈ ਉਦੋਂ ਦੀ ਭਕਾਈਆਂ ਮਾਰੀ ਜਾਂਦੀ, ਕੰਮ ਦੀ ਗੱਲ ਤਾਂ ਤੂੰ ਦੱਸੀ ਨਹੀਂ। ਲੈ ਮੈਂ
ਓਹੋ, ਮੈਂ ਤੇ ਤੇਰਾ ਚਿਹਰਾ ਦੇਖ ਕੇ ਆਪਣਾ ਭੁੱਲ ਹੀ ਗਈ ਸੀ।
ਲੈ ਦੱਸ, ਫਿੱਟੇ ਮੂੰਹ ਤੇਰਾ। ਚੱਲ ਵਧਾਈਆਂ ਤੈਨੂੰ, ਬਹੁਤ ਬਹੁਤ ਵਧਾਈਆਂ, ਬਹੁਤ ਖੁਸ਼ ਹਾਂ ਮੈਂ ਤੇਰੇ ਲਈ। ਨਾ ਕਦੋਂ ਨੂੰ ਧਰਿਆ ਵਿਆਹ?
ਹਾਂ, ਹੋਰ ਦੋ ਮਹੀਨਿਆਂ ਨੂੰ ਘਰ ਵਿਆਹ ਧਰਿਆ ਆ।
ਹਾਏ, ਬਹੁਤ ਚੰਗੀ ਆ, ਮੈਂ ਬਹੁਤ ਖੁਸ਼ ਹਾਂ ਜੀਤੀ ਤੇਰੇ ਲਈ। ਤੂੰ ਰੁਕ, ਮੈਂ ਹੁਣੇ ਮੂੰਹ ਮਿੱਠਾ ਕਰਾਉਣ ਲਈ ਲੈ ਕੇ ਆਨੀ ਆ ਕੁਛ।
ਨਹੀਂ, ਤੂੰ ਰੁਕ, ਇੱਥੇ ਬੈਠ, ਮੇਰਾ ਮੂੰਹ ਮਿੱਠਾ ਹੀ ਹੈ, ਤੂੰ ਮੇਰੇ ਕੋਲ ਬੈਠ, ਮੈਂ ਤੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਆ।
ਅਰੇ ਜੀਤੀ, ਆਪਾਂ ਕਰਦੇ ਆ ਗੱਲ ਬਹਿ ਕੇ, ਆਪਾਂ ਕੁਝ ਮੈਂ ਕੁਛ ਲੈ ਕੇ ਤਾਂ ਆਵਾਂ ਮੂੰਹ ਮਿੱਠਾ, ਤੂੰ ਆਈ ਹੈ ਪਹਿਲੀ ਵਾਰੀ ਮੇਰੇ ਘਰੇ, ਕੁਛ ਖਾਣ ਨੂੰ।
ਨਹੀਂ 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 ਨਹੀਂ, ਮੈਂ ਕੁਛ ਨਹੀਂ ਖਾਣਾ, ਮੇਰਾ ਸਾਰਾ ਮੂੰਹ ਮਿੱਠਾ ਹੀ ਹੈ। ਤੂੰ ਬਸ ਮੇਰੇ ਕੋਲ ਬੈਠ, ਮੈਂ ਤੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਆ।
ਚੱਲ ਚੰਗਾ ਫਿਰ।
ਹੋਰ ਸੁਣਾ, ਜੀਜਾ ਜੀ ਕਿੱਦਾਂ ਆ?
ਜੀਜਾ ਜੀ ਬਸ ਵਧੀਆ, ਠੀਕ ਨੇ, ਸਵੇਰੇ ਚਲ ਜਾਂਦੇ ਕੰਮ ਤੇ, ਸ਼ਾਮ ਨੂੰ ਆ ਜਾਂਦੇ ਆ। ਨਾ ਮੇਰਾ ਛੱਡ, ਤੂੰ ਦੱਸ ਮੇਰੇ ਹੋਣ ਵਾਲੇ ਜੀਜਾ ਜੀ ਬਾਰੇ।
ਜੀਜਾ ਜੀ ਵੀ ਤੇਰੇ ਠੀਕ ਨੇ, ਉਹਨਾਂ ਦਾ ਖੇਤੀਬਾੜੀ ਦਾ ਕੰਮ ਹੈ।
ਅੱਛਾ।
ਹਾਂ, ਤੇ ਮਾਸੀ ਨੇ ਰਿਸ਼ਤਾ ਕਰਵਾਇਆ ਆ।
ਅੱਛਾ, ਕਿਹੜੀ ਬਠਿੰਡੇ ਵਾਲੀ ਮਾਸੀ ਨੇ?
ਹਾਂ, ਉਹਨਾਂ ਨੇ ਹੀ ਕਰਵਾਇਆ ਆ, ਬਸ ਇੱਕ ਦੋ ਵਾਰੀ ਮਿਲੇ ਆ ਤਾਂ ਬਸ ਹੋ ਗਈ ਗੱਲ ਪੱਕੀ।
ਕੀ ਗੱਲ ਕੀਤੀ ਫਿਰ ਜੀਜਾ ਜੀ ਨਾਲ?
ਹਮ, ਉਹ ਨਾ ਤੂੰ ਪੁੱਛ।
ਚੱਲ ਚੰਗਾ, ਮੈਂ ਤੇਰੇ ਲਈ ਚਾਹ ਪਾਣੀ ਲਿਆਵਾਂ ਫਿਰ?
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਤੂੰ ਬੈਠ ਜਾ, ਆਪਾਂ ਗੱਲਾਂ ਕਰਨੀਆਂ ਆ ਬਹੁਤ ਸਾਰੀਆਂ। ਤੈਨੂੰ ਚਾਹ ਦੀ ਗੱਲ ਕਰ ਲਈ, ਮੈਂ ਚਾਹ ਪੀਣ ਥੋੜੀ ਆਈ ਆ, ਮੈਂ ਤਾਂ ਤੈਨੂੰ ਮਿਲਣ ਆਈ ਆ।
ਹਾਂ। ਬ- ਬ- ਬੇਬੇ, ਤੁਸੀਂ ਇੰਨੀ ਜਲਦੀ ਆ ਗਏ?
ਨੀ ਰਹਿਣ ਦੇ ਨੀ, ਨੀ ਅੱਗ ਲੱਗੇ ਨੀ ਇਹੋ ਜਿਹੀ ਗਰਮੀ ਨੂੰ, ਨੀ ਪਾਠ ਕੀ ਸੁਣਨਾ ਸੀ ਮੈਂ। ਹੋਏ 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 ਹੋਏ, ਨੀ ਗਰਮੀ ਨੇ ਖਾ ਲਿਆ। ਆਹ ਕੌਣ ਹੈ?
ਅਹ ਬੇਬੇ, ਇਹ ਮੇਰੀ
ਤੂੰ ਚੁੱਪ ਕਰ, ਮੈਂ ਦੱਸਦੀ ਆਂਟੀ ਨੂੰ। ਸਤਿ ਸ਼੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ।
ਬੀਜੀ, ਤੁਸੀਂ ਮੈਨੂੰ ਪਹਿਚਾਨਿਆ ਨਹੀਂ? ਅਸੀਂ ਵਿਆਹ 'ਚ ਮਿਲੇ ਸੀ।
ਨਹੀਂ। ਵਿਆਹ 'ਚ?
ਹਾਂ।
ਤੂੰ ਉਹੀ ਤਾਂ ਨਹੀਂ ਜਿਹੜੀ ਬੜੀ ਜੀਜੇ ਮੂਹਰੇ ਟੱਪੂ ਟੱਪੂ ਕਰਦੀ ਫਿਰਦੀ ਸੀ ਵਿਆਹ 'ਚ?
ਬਿਲਕੁਲ, ਲੈ ਇੱਕੋ ਤੇ ਮੇਰਾ ਜੀਜਾ ਹੈ ਲੱਖਾਂ 'ਚ, ਇੱਕੋ ਇੱਕ ਮੇਰੀ ਸਹੇਲੀ ਹੈ ਮੇਰੀ ਭੈਣਾਂ ਵਰਗੀ, ਤੇ ਜੇ ਮੈਂ ਆਪਣੇ ਜੀਜੇ ਅੱਗੇ ਨਹੀਂ ਟੱਪੂ ਟੱਪੂ ਕਰਨਾ ਤੇ ਕਿਹਦੇ ਅੱਗੇ ਕਰਨਾ ਸੀ ਬੀਜੀ?
ਹਾਂ, ਉਹ ਤਾਂ ਮੈਨੂੰ ਲੱਗਣ ਹੀ ਡਿਆ। ਨੀ ਕੁੜੀਏ, ਤੈਨੂੰ ਪਤਾ ਨਹੀਂ ਲੱਗਦਾ ਕਿ ਸੱਸ ਤੇਰੀ ਆਈ ਆ ਧੁੱਪੋਂ, ਤੇ ਤੂੰ ਚਾਹ ਪਾਣੀ ਦਵੇਂ ਕੋਈ? ਚੱਲ ਲੱਸੀ ਬਣਾ ਕੇ ਲਿਆ ਮੇਰੇ ਲਈ, ਚੱਲੀ ਮੈਂ ਆਰਾਮ ਕਰਨ ਆ ਕਰਨ।
ਮੈਂ ਬੀਬੀ ਲਈ ਲੱਸੀ ਲੈ ਕੇ ਆਨੀ, ਬੈਠ।
ਕਿਰਨਾ।
ਹਾਂ, ਕੀ ਹੋਇਆ?
ਕਿਰਨਾ, ਕੀ ਸੀ ਇਹ ਬੀਜੀ ਤੇਰੇ ਨਾਲ ਕਿੱਦਾਂ ਗੱਲ ਕਰ ਰਹੇ ਆ?
ਉਹ ਕੁਛ ਨੀ, ਵੱਡੇ ਆ, ਫਿਰ ਕੀ ਹੋਇਆ?
ਨਹੀਂ ਨਹੀਂ ਨਹੀਂ, ਤੂੰ ਮੈਨੂੰ ਦੱਸ, ਕੋਈ ਗੱਲ ਹੈ? ਤੂੰ ਖੁਸ਼ ਤੇ ਹੈ ਨਾ? ਮੈਨੂੰ ਤੇਰੇ ਚਿਹਰੇ ਤੋਂ ਵੀ ਲੱਗ ਰਿਹਾ ਕਿ ਤੂੰ ਖੁਸ਼ ਨਹੀਂ ਆ। ਤੂੰ ਦੱਸ ਮੈਨੂੰ ਕੀ ਹੋਇਆ?
ਕੀ ਦੱਸਾਂ ਤੈਨੂੰ, ਤੈਨੂੰ ਤਾਂ ਪਤਾ ਹੀ ਹੈ, ਬਾਪੂ ਜੀ ਤਾਂ ਹੈ ਨਹੀਂ ਹੈ। ਬੇਬੇ ਨੇ ਤੇ ਔਖਾ ਸੌਖਾ ਮੇਰਾ ਖੱਤੇ ਵੇਚ ਵੇਚ ਕੇ ਤਾਂ ਵਿਆਹ ਕੀਤਾ ਸੀ, ਤੇ ਫਿਰ ਉੱਤੋਂ ਹੋਰ ਦਹੇਜ ਭਾਲਦੇ ਨੇ, ਤੇ ਉੱਤੋਂ ਨਿਆਣਾ ਨਹੀਂ ਹੋਇਆ, ਤੇ ਉਹਦੇ ਕਰਕੇ ਵੀ ਸਾਰਾ ਦਿਨ ਮਿਹਣੇ ਮਾਰਦੇ ਸੀ।
ਤੇ ਤੂੰ ਇੰਨਾ ਕੁਝ ਇਸ ਘਰ ਦੇ ਵਿੱਚ ਸਹਿ ਰਹੀ ਆ ਤੇ ਤੂੰ ਮੈਨੂੰ ਦੱਸਿਆ ਕਿਉਂ ਨਹੀਂ? ਤੂੰ ਇੱਕ ਮੈਨੂੰ ਫੋਨ ਤਾਂ ਕਰਦੀ। ਤੂੰ ਇਸੇ ਕਰਕੇ ਮੇਰੇ ਫੋਨ ਨਹੀਂ ਸੁਣਦੀ ਸੀ?
ਹੁਣ ਕੀ ਦੱਸਾਂ, ਬੇਬੇ ਨੇ ਵਿਆਹ ਤੀ, ਹੁਣ ਇਹੀ ਮੇਰਾ ਘਰ ਆ, ਰਹਿਣਾ ਤਾਂ ਪੈਣਾ ਹੀ ਹੈ ਨਾ ਮੈਨੂੰ।
ਚੁੱਪ ਕਰ, ਮੇਰੀ ਗੱਲ ਸੁਣ, ਤੂੰ ਇੰਨਾ ਕੁਝ ਕਿੱਦਾਂ ਸਹਿ ਸਕਦੀ ਐ? ਤੂੰ ਪੜ੍ਹੀ ਲਿਖੀ ਐ। ਮੈਂ ਕਰਦੀ ਇਹਨਾਂ ਦੇ ਨਾਲ ਗੱਲ, ਮੈਂ ਇਹਨਾਂ ਨੂੰ ਸਿੱਧਿਆ ਕਰਦੀ ਆ। ਨਹੀਂ ਨਹੀਂ, ਮੈਂ ਇਹਨਾਂ ਨੂੰ ਪੁੱਛਦੀ ਆ ਬੀਜੀ ਨੂੰ।
ਹੱਥ ਜੋੜਦੀ ਤੇਰੇ ਅੱਗੇ ਪੈ, ਤੂੰ ਆਪਣੇ ਘਰੇ ਚਲੀ ਜਾ।
ਨਹੀਂ ਨਹੀਂ ਕਿਰਨਾ, ਮੈਂ ਤੈਨੂੰ ਐਸਾ ਅੱਜ ਨਹੀਂ ਦੇਖ ਸਕਦੀ। ਮੈਂ ਕਰਦੀ ਇਹਨਾਂ ਨਾਲ ਗੱਲ।
ਨਾ।
ਅਸੀਂ ਜਿੰਨਾ ਸਵਾਂਗੇ, ਇਹਨਾਂ ਨੇ ਉਨਾ ਹੀ ਸਾਡੇ ਸਿਰ ਤੇ ਚੜਨਾ ਆ।
ਨਾ ਜੀਤੀ ਨਾ, ਤੂੰ ਮੈਨੂੰ ਮੇਰੇ ਹਾਲਾਤਾਂ 'ਚ ਛੱਡ ਦੇ। ਤੂੰ ਹੁਣ ਤੈਨੂੰ ਪਤਾ ਮੇਰੇ ਪਿਓ ਅੱਗੇ ਹੈ ਨਹੀਂ ਗੇ, ਮੇਰੀ ਬੇਬੀ ਕੋਲ ਜੇ ਮੈਂ ਜਾ ਕੇ ਬਹਿ ਜਾਵਾਂ ਤਾਂ ਲੋਕੀ ਵੀ ਉਹਨੂੰ ਮਿਹਣੇ ਮਾਰ ਮਾਰ ਤੰਗ ਕਰਨਗੇ। ਨਾ ਜੀਤੀ ਨਾ, ਮੈਂ ਤੇਰੇ ਹੱਥ ਜੋੜਦੀ ਹਾਂ, ਤੂੰ ਆਪਣੇ ਘਰੇ ਜਾ। ਤੈਨੂੰ ਪਤਾ ਨਾ ਬੀਬੀ ਨੇ ਤੇ ਇਹੀ ਸਿਖਾਇਆ ਹੋਇਆ ਹੈ, ਇੱਕ ਚੁੱਪ ਸੌਂ ਸੁਖ।